ਹਾਂਜੀ, ਕਿੱਦਾਂ ਵੀ ਸਾਰੇ? ਮੇਰੇ ਬਹੁਤ ਹੀ ਅਜ਼ੀਜ਼ ਮਿੱਤਰ ਅਵੀ ਸਿੰਘ ਰਠੌਰ ਦੀ ਕਲਮ ਤੇ ਹਰਮਨਜੀਤ ਸਿੰਘ ਦੀ ਜ਼ੁਬਾਨੀ, ਉਹਨਾਂ ਨੇ ਬਹੁਤ ਹੀ ਸੋਹਣਾ ਲਿਖਿਆ ਤੇ ਉਹਨਾਂ ਦੀ ਇੱਕ ਟਰੂ ਸਟੋਰੀ ਆ, ਜਦ ਕਿ ਉਹਨਾਂ ਨੂੰ 13 ਸਾਲ ਹੋ ਗਏ ਆਪਣੀ ਭੈਣ ਨੂੰ ਮਿਲਿਆਂ, ਤੇ ਬਹੁਤ ਸੋਹਣਾ ਉਹਨਾਂ ਨੇ ਲਿਖ ਕੇ ਭੇਜਿਆ ਮੈਨੂੰ, ਤੁਹਾਡੇ ਨਾਲ ਸਾਂਝਾ ਕਰ ਰਿਹਾ। ਇੱਕ ਇੱਕ ਕਰਦਿਆਂ ਨੂੰ ਕਈ ਸਾਲ ਹੋ ਗਏ ਨੇ, ਇੱਕ ਇੱਕ ਕਰਦਿਆਂ ਨੂੰ ਕਈ ਸਾਲ ਹੋ ਗਏ ਨੇ, ਉਡੀਕਦਿਆਂ ਇਹ ਦਿਨ ਮੇਰੇ ਬੁਰੇ ਹਾਲ ਹੋ ਗਏ ਨੇ। ਭੈਣੇ ਤੈਨੂੰ ਮਿਲਿਆਂ ਨੂੰ 13 ਸਾਲ ਹੋ ਗਏ ਨੇ, ਭੈਣੇ ਤੈਨੂੰ ਮਿਲਿਆਂ ਨੂੰ 13 ਸਾਲ ਹੋ ਗਏ ਨੇ। ਮੈਨੂੰ ਚੜ੍ਹੀ ਸੀ ਜਵਾਨੀ ਜਦ ਗਈ ਸੀ ਤੂੰ ਪਰਦੇਸਾਂ ਨੂੰ, ਮੈਨੂੰ ਚੜ੍ਹੀ ਸੀ ਜਵਾਨੀ ਜਦ ਗਈ ਸੀ ਤੂੰ ਪਰਦੇਸਾਂ ਨੂੰ, ਕਈ ਸਾਲ ਦੂਰ ਕਰਤੇ, ਕੀ ਦੋਸ਼ ਦੇਵਾਂ ਭੈਣੇ ਇਹਨਾਂ ਪਰਦੇਸਾਂ ਨੂੰ। ਕਈ ਸਾਲ ਦੂਰ ਕਰਤੇ, ਕੀ ਦੋਸ਼ ਦੇਵਾਂ ਭੈਣੇ ਇਹਨਾਂ ਪਰਦੇਸਾਂ ਨੂੰ। ਅੱਜ ਦੇਖ ਲੈ ਤੇਰੇ ਵੀਰੇ ਅਵੀ ਦੇ ਚਿੱਟੇ ਵਾਲ ਹੋ ਗਏ ਨੇ, ਇੱਕ ਇੱਕ ਕਰਦਿਆਂ ਨੂੰ ਕਈ ਸਾਲ ਹੋ ਗਏ ਨੇ। ਭੈਣੇ ਤੈਨੂੰ ਮਿਲਿਆਂ ਨੂੰ 13 ਸਾਲ ਹੋ ਗਏ ਨੇ, ਭੈਣੇ ਤੈਨੂੰ ਮਿਲਿਆਂ ਨੂੰ 13 ਸਾਲ ਹੋ ਗਏ ਨੇ। ਜੇ ਚੰਗਾ ਲੱਗਾ ਤਾਂ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ।